ਪਿਤਾ ਨੂੰ ਨਾਜਾਇਜ਼ ਰਿਵਾਲਵਰ ਦਿਖਾ ਕੇ ਜ਼ਮੀਨ ਆਪਣੇ ਨਾਮ ਕਰਾਉਣ ਵਾਲੇ ਪੁੱਤ ਨੂੰ ਨਾਜਾਇਜ਼ ਰਿਵਾਲਵਰ ਤੇ ਕਾਰਤੂਸ ਸਮੇਤ ਪੁਲਿਸ ਨੇ ਕੀਤਾ ਗ੍ਰਿਫਤਾਰ। ਡੀਐਸਪੀ ਰਾਜਕੁਮਾਰ ਨੇ ਦੱਸਿਆ ਕਿ ਮਨਜੀਤ ਸਿੰਘ ਪੁੱਤਰ ਗੁਰਲਾਬ ਸਿੰਘ ਵਾਸੀ ਪਿੰਡ ਖੇੜੀ ਭਾਈ ਨੇ ਪੁਲਿਸ ਨੂੰ ਇਤਲਾ ਦਿੱਤੀ ਸੀ ਕਿ ਉਸ ਦੇ ਨਾਮ ਤੇ ਇੱਕ ਪੁਆਇੰਟ ਪੰਜ ਕਿੱਲਾ ਜ਼ਮੀਨ ਹੈ। ਉਸ ਦਾ ਛੋਟਾ ਪੁੱਤਰ ਤਲਵਿੰਦਰ ਸਿੰਘ ਇਹ ਜ਼ਮੀਨ ਧੱਕੇ ਨਾਲ ਆਪਣੇ ਨਾਮ ਕਰਵਾਉਣਾ ਚਾਹੁੰਦਾ ਹੈ। ਇਸ ਕਾਰਨ ਜ਼ਮੀਨ ਨੂੰ ਲੈ ਕੇ ਤਲਵਿੰਦਰ ਸਿੰਘ ਨੇ ਉਸ ਦੀ ਕੁੱਟਮਾਰ ਵੀ ਕੀਤੀ ਹੈ। ਤਲਵਿੰਦਰ ਸਿੰਘ ਉਹਨੂੰ ਧਮਕੀਆਂ ਦਿੰਦਾ ਹੈ ਕਿ ਉਸ ਦੇ ਕੋਲ ਨਾਜਾਇਜ਼ ਅਸਲਾ ਹੈ, ਜੋ ਉਸਨੇ ਉਸ ਨੂੰ ਮਾਰਨ ਲਈ ਲਿਆਇਆ ਹੈ। ਤਲਵਿੰਦਰ ਸਿੰਘ ਕਹਿੰਦਾ ਹੈ ਕਿ ਜੇ ਉਸਨੇ ਜ਼ਮੀਨ ਉਸਦੇ ਨਾਮ ਨਹੀਂ ਲਗਵਾਈ ਤਾਂ ਉਸ ਨੂੰ ਜਾਨ ਤੋਂ ਮਾਰ ਦੇਵੇਗਾ। ਇਸ ਤੇ ਥਾਣਾ ਬਡਾਲੀ ਆਲਾ ਸਿੰਘ ਦੇ ਐਸਐਚਓ ਅਮਰਦੀਪ ਸਿੰਘ ਤੇ ਸਹਾਇਕ ਥਾਣੇਦਾਰ ਹਰਦੀਪ ਸਿੰਘ ਨੇ ਕਾਰਵਾਈ ਕਰਦੇ ਹੋਏ ਤਲਵਿੰਦਰ ਸਿੰਘ ਨੂੰ ਗ੍ਰਿਫਤਾਰ ਕਰਕੇ ਉਸਦੇ ਕੋਲੋਂ ਦੋ ਪਿਸਤੌਲ, ਬੱਤੀ ਬੋਰੇ ਚਾਰ ਬਟਾ ਚਾਰ ਜ਼ਿੰਦਾ ਕਾਰਤੂਸ, ਇੱਕ ਦੇਸੀ ਕੱਟਾ, ਤਿੰਨ ਸੌ ਪੰਦਰਾਂ ਬੋਰੇ ਤੇ ਪੰਜ ਜ਼ਿੰਦਾ ਕਾਰਤੂਸ ਸਮੇਤ ਗ੍ਰਿਫਤਾਰ ਕਰਕੇ ਥਾਣਾ ਬਡਾਲੀ ਆਲਾ ਸਿੰਘ ਵਿੱਚ ਮਾਮਲਾ ਦਰਜ ਕੀਤਾ ਹੈ।
ਕੋਲ ਮਨਜੀਤ ਸਿੰਘ ਵਾਸੀ ਖੇੜੀ ਭਾਈ ਕੇ, ਥਾਣਾ ਬਡਾਲੀ ਆਲਾ ਸਿੰਘ ਨੇ ਸੂਚਨਾ ਦਿੱਤੀ ਸੀ ਕਿ ਉਹਦਾ ਲੜਕਾ ਤਲਵਿੰਦਰ ਸਿੰਘ, ਜਿਹਦੇ ਨਾਲ ਉਹਦਾ ਜ਼ਮੀਨ ਦਾ ਝਗੜਾ ਹੈ, ਤੇ ਉਹਨੂੰ ਧਮਕੀ ਦੇ ਰਿਹਾ, ਤੇ ਜਿਸ ਤੇ ਅਸੀਂ ਮੁਕੱਦਮਾ ਦਰਜ ਕੀਤਾ ਤੇ ਉਹਨੇ ਇਹ ਵੀ ਕਿਹਾ ਸੀ ਉਹਦੇ ਕੋਲ ਕੋਈ ਨਜਾਇਜ਼ ਅਸਲਾ ਹੈ। ਅਸੀਂ ਮੁਕੱਦਮਾ ਦਰਜ ਕੀਤਾ, ਤਫਤੀਸ਼ ਕੀਤੀ ਹੈ ਤੇ ਦੌਰਾਨ ਤਫਤੀਸ਼ ਤਲਵਿੰਦਰ ਸਿੰਘ ਦੇ ਕੋਲੋਂ ਉਹਦੇ ਕਮਰੇ ਚੋਂ ਸਾਨੂੰ ਉਹਦਾ ਨਜਾਇਜ਼ ਅਸਲਾ ਬਰਾਮਦ ਹੋਇਆ, ਜਿਹਦੇ ਜਿਹਦੇ ਵਿੱਚ ਦੋ ਪਿਸਟਲ ਨੇ ਬੱਤੀ ਬੋਰ ਦੇ ਦੇਸੀ ਤੇ ਇੱਕ ਤਿੰਨ ਸੌ ਪੰਦਰਾਂ ਬੋਰ ਦਾ ਕੱਟਾ ਹੈਗਾ ਜੀ, ਨਾਲ ਐਮੂਨੀਸ਼ਨ ਬਰਾਮਦ ਹੋਇਆ, ਤੇ ਜਿਹਨੂੰ ਅੱਜ ਅਸੀਂ ਕੋਰਟ ਦੇ ਵਿੱਚ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ, ਉਹਦਾ ਪੁਲਿਸ ਰਿਮਾਂਡ ਲਿਆ। ਪੁਲਿਸ ਰਿਮਾਂਡ ਦੇ ਦੌਰਾਨ ਵੀ ਉਹ ਤੋਂ ਹੋਰ ਐਮੂਨੀਸ਼ਨ ਸਾਨੂੰ ਬਰਾਮਦ ਹੋਈ।
ਗੱਲ ਕੀਤੀ ਜਾਵੇ, ਹੁਣ ਤੱਕ ਟੋਟਲ ਰਿਕਵਰੀ ਕਿਆ ਕੁਝ ਹੈ?
ਹਾਂਜੀ, ਹੁਣ ਤੱਕ ਸਾਡੇ ਕੋਲ ਟੋਟਲ ਰਿਕਵਰੀ ਦੋ ਪਿਸਟਲ ਬੱਤੀ ਬੋਰ ਦੇ ਦੇਸੀ ਤੇ ਇੱਕ ਕੱਟਾ ਤਿੰਨ ਸੌ ਪੰਦਰਾਂ ਬੋਰ ਦਾ ਦੇਸੀ, ਤੇ ਨਾਲ ਟੋਟਲ ਸਾਡੇ ਕੋਲ ਬੱਤੀ ਬੋਰ ਦੇ ਬੱਤੀ ਕਾਰਤੂਸ ਤੇ ਤਿੰਨ ਸੌ ਪੰਦਰਾਂ ਬੋਰ ਦੇ ਉੱਨੀ ਕਾਰਤੂਸ ਟੋਟਲ ਬਰਾਮਦ।
ਕੀ ਕਾਰਨ ਸੀ ਜਿਹੜਾ ਆਪਣੇ ਪਿਤਾ ਨੂੰ ਅਜਿਹੇ ਧਮਕੀਆਂ ਦਿੰਦਾ ਸੀ?
ਹਾਂਜੀ, ਇਹਦੇ ਪਿਤਾ ਕੋਲ ਇਹਦੇ ਪਿਤਾ ਕੋਲ ਦੋ ਲੜਕੇ ਨੇ। ਦੂਸਰਾ ਲੜਕਾ ਤਾਂ ਬਾਹਰ ਕੈਨੇਡਾ ਗਿਆ ਹੋਇਆ ਤੇ ਤਲਵਿੰਦਰ ਸਿੰਘ ਘਰੇ ਹੀ ਰਹਿੰਦਾ। ਇਹਨੇ ਦੋਨਾਂ ਨੂੰ ਜ਼ਮੀਨ ਵੰਡ ਕੇ ਦਿੱਤੀ ਹੋਈ ਹੈ ਆਪਣੇ ਆਪਣੇ ਹਿੱਸੇ ਦੀ, ਤੇ ਕਰੀਬ ਡੇਢ ਕਿੱਲਾ ਜ਼ਮੀਨ ਪਿਤਾ ਨੇ ਆਪਣੇ ਕੋਲ ਰੱਖੀ ਹੋਈ ਹੈ। ਹੁਣ ਇਹਦਾ ਪਿਤਾ ਕਿਸੇ ਕਾਰਨ ਕਰਕੇ ਉਹ ਜ਼ਮੀਨ ਵੇਚਣੀ ਚਾਹੁੰਦਾ ਸੀਗਾ ਆਪਣੀ, ਬਟ ਇਹ ਉਹਨੂੰ ਰੋਕਦਾ ਸੀ ਕਿ ਜ਼ਮੀਨ ਤੂੰ ਮੈਨੂੰ ਦੇ, ਮੈਂ ਵੇਚਣ ਨਹੀਂ ਦੇਣੀ। ਇਹ ਇਹਨਾਂ ਦਾ ਝਗੜਾ ਸੀ।
ਸਰ, ਕਿੱਥੋਂ ਲੈ ਕੇ ਆਇਆ ਅਸਲਾ ਇਹ?
ਹੁਣ ਤੱਕ ਦੀ ਤਫਤੀਸ਼ ਚੋਂ ਇਹ ਪਤਾ ਲੱਗਿਆ ਜੀ, ਇਹਦੀ ਪੁੱਛਗਿੱਛ ਤੋਂ, ਕਿ ਇਹਨੇ ਯੂਪੀ ਤੋਂ ਮੰਨਿਆ। ਬਾਕੀ ਹੋਰ ਤਫਤੀਸ਼ ਡੂੰਘਾਈ ਨਾਲ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾਊਗੀ ਤੇ ਜਗ੍ਹਾ ਦਾ ਅਸੀਂ ਪੂਰਾ ਪਤਾ ਕਰਾਂਗੇ।
ਕਿਸੇ ਹੋਰ ਕਿਸੇ ਹੋਰ ਵੀ ਕੇਸ 'ਚ ਇਨਵੋਲਵ ਹੈ ਕਦੇ?
ਨਹੀਂ, ਹੁਣ ਤੱਕ ਇਹਦੇ ਇਹ ਗੱਲ ਸਾਹਮਣੇ ਨਹੀਂ ਆਈ। ਬਾਕੀ ਤਫਤੀਸ਼ ਦੌਰਾਨ ਹੋਰ ਗੱਲਾਂ ਪਤਾ ਲੱਗ ਸਕਦੀਆਂ।
ਕੋਈ ਹੋਰ ਸਾਥੀ ਦੇ ਨਾਲ ਜੁੜਿਆ ਹੋਇਆ?
ਅ, ਹਜੇ ਤੱਕ ਤਾਂ ਇਕੱਲਾ ਹੈ ਜੀ, ਹਜੇ ਤੱਕ ਇਕੱਲਾ ਹੀ ਪਤਾ ਲੱਗਿਆ।
ਸਰ, ਕਿੰਨੀ ਕੁ ਕੀਮਤ ਹੋਣੀ ਹੈ ਜਿਹੜਾ ਸਮਾਨ ਬਰਾਮਦ ਹੋਇਆ?
ਅ, ਇਹ ਦੇਸੀ ਹੈਗਾ ਜਿਹੜਾ ਅਸਲਾ ਹੈਗਾ, ਇਹਦੀ ਕੀਮਤ ਅਸੀਂ ਕੋਈ ਡਾਇਰੈਕਟ ਅਸੀਂ ਆਪਣੇ ਵੱਲੋਂ ਤਾਂ ਦੱਸ ਨਹੀਂ ਸਕਦੇ ਤੇ ਬਾਕੀ ਤਫਤੀਸ਼ ਦੌਰਾਨ ਇਹਨੇ ਕਿੰਨੇ ਦਾ ਲਿਆਂਦਾ, ਕਿੱਥੋਂ ਲਿਆਂਦਾ, ਉਹ ਬੰਦੇ ਕੌਣ ਨੇ, ਉਹ ਸਾਰਾ ਕੁਝ ਅਸੀਂ ਸ- ਬਾਹਰ ਲੈ ਕੇ ਆਵਾਂਗੇ।
ਜੀ।
ਇਹ ਕਨਫਰਮ ਹੋ ਗਿਆ ਕਿ ਨਜਾਇਜ਼ ਹੀ ਹੈ ਜੀ?
ਹਾਂਜੀ, ਇਹ ਪਹਿਲੀ ਨਜ਼ਰੇ ਹੈ, ਬਾਕੀ ਇਹਨੂੰ ਅਸੀਂ ਅੱਗੇ ਚੈੱਕ ਵਗੈਰਾ ਕਰਾਵਾਂਗੇ, ਪਰ ਪਹਿਲੀ ਨਜ਼ਰੇ ਸਾਡੇ ਤਜਰਬੇ ਮੁਤਾਬਕ ਇਹ ਦੇਸੀ ਹੈਗਾ, ਨਜਾਇਜ਼ ਅਸਲਾ।
ਪਿਤਾ ਨਾਲ ਪਹਿਲਾਂ ਵੀ ਕਦੇ ਕੋਈ ਮਾਰ ਕੁੱਟ ਦਾ ਆਇਆ ਚਰਚਾ ਪਿੰਡ ਦੇ ਵਿੱਚ ਕਿਤੇ ਪਤਾ ਕੀਤਾ?
ਅਹ ਸਾਨੂੰ ਵੈਸੇ ਥੋੜੀ ਬਹੁਤੀ ਦੀ ਚੱਲਦੀ ਸੀ, ਬਟ ਸਾਡੇ ਕੋਲ ਪਿਤਾ ਨੇ ਪਹਿਲਾਂ ਹੀ ਕੱਲ ਹੀ ਇਤਲਾਹ ਦਿੱਤੀ।
ਠੀਕ।
ਕਿਹੜੇ ਪਿੰਡ ਦਾ ਮਾਮਲਾ ਜੀ ਇਹ?
ਇਹ ਖੇੜੀ ਭਾਈ ਕੀ ਪਿੰਡ ਹੈ ਜੀ, ਥਾਣਾ ਬਡਾਲੀ ਵਾਲਾ ਸੀ।
ਕੋਈ ਇਹਦੇ ਕੋਲ ਲਾਇਸੈਂਸ ਅਸਲਾ ਵੀ ਹੈ ਜੀ?
ਨਹੀਂ, ਇਹਦੇ ਕੋਲ ਕੋਈ ਲਾਇਸੈਂਸ ਅਸਲਾ ਨਹੀਂ।
ਸਿਰਫ ਨਜਾਇਜ਼।
ਜੀ।
ਕੰਮ ਕਾਰ ਕੀ ਕਰਦਾ ਸੀ?
ਇਹ ਖੇਤੀਬਾੜੀ ਦਾ ਕੰਮ ਕਰਦਾ ਸੀ। ਇਹਦੇ ਕੋਲ ਸਾਢੇ ਤਿੰਨ ਕਿੱਲੇ ਖੇਤੀ ਆ ਤੇ ਉਹ ਕੋਈ ਠੇਕੇ ਦੇ ਦਿੰਦਾ, ਕਦੇ ਆਪ ਵਾਹ ਲੈਂਦਾ।
ਕਿੰਨੀ ਇਹ ਉਮਰ ਹੈ ਜੀ ਇਹਦੀ ਤੇ ਪਰਿਵਾਰ ਚ ਕੌਣ ਕੌਣ ਹੈ?
ਇਹਦੀ ਇਹਦੀ ਉਮਰ ਕਰੀਬ ਚੌਂਤੀ ਕੁ ਸਾਲ ਹੈ ਜੀ।
ਠੀਕ ਹੈ।
ਵਿਆਹਿਆ ਹੋਇਆ ਜੀ? ਕਿੰਨੇ?
ਹਾਂ, ਵਿਆਹ ਹੋਇਆ। I think ਇਹਦਾ ਆਪਣੀ ਪਤਨੀ ਨਾਲ ਕੋਈ ਡੋ- ਅਹ ਝਗੜਾ ਵਗੈਰਾ ਚੱਲਦਾ, ਪਤਨੀ ਦੀ ਉਹ ਚਲੀ ਗਈ।